ਸਾਹਮਣੇ ਹੋਇਆ। ਗੱਲ ਇਹ ਆ, ਜਿਸ ਦਾ ਹੱਡ ਮਾਸ ਨਾੜੀ ਪਿੰਜਰ ਨਹੀਂ ਸੀ, ਉਹ ਆਣ ਕੇ ਸੰਸਾਰ ਦੇ ਸਾਹਮਣੇ ਹੋਇਆ ਤੇ ਕਿੱਦਾਂ ਹੋਇਆ? ਜਿੰਨਾ ਚਿਰ ਇਹ ਗੱਲ ਸੰਸਾਰ ਦੇ ਵਿੱਚ ਪਿੰਜਰ ਨਹੀਂ, ਸਾਰੀ ਦੁਨੀਆ ਕਹਿੰਦੀ ਉਹਦਾ ਰੂਪ ਰੰਗ ਰੇਖ ਨਹੀਂ, ਤੇ ਲੇਕਿਨ ਸਾਹਮਣੇ ਕਿਸੇ ਦੇ ਨਹੀਂ ਹੋਣ ਡਿਆ। ਜਿਹੜਾ ਇਹ ਆ ਕਿ ਉਹਨੇ ਕਿਸ ਤਰੀਕੇ ਨਾਲ ਇਹ ਲੇਖ ਕੀਤਾ, ਕਿਸ ਤਰ੍ਹਾਂ ਇਹਨੇ ਉਹਨੇ ਬਣਤਰ ਬੰਨੀ, ਕਿਸ ਤਰ੍ਹਾਂ ਪ੍ਰਮਾਤਮਾ ਆਹਮੋ ਸਾਹਮਣੇ ਹੋਇਆ, ਉਹਦੇ ਜਿਹੜੀ ਚੀਜ਼ ਆ ਜਿਹੜਾ ਹੁਣ ਕੀਤਾ ਉਹਨੇ ਖੇਲ, ਇਹ ਪਿੱਛੇ ਹੈ ਹੀ ਨਹੀਂ ਸੀ। ਨਿਰਗੁਣ ਹੋ ਕੇ ਦੱਸਣਾ ਇਹ ਕੋਈ ਛੋਟੀ ਗੱਲ ਨਹੀਂ ਹੈਗੀ, ਔਰ ਸਾਹਮਣੇ ਆਉਣਾ ਸੰਸਾਰ ਦੇ ਵਿੱਚ ਇਹ ਜਿਹੜਾ ਖੇਲ ਆ, ਇਹ ਇੱਕ ਬੜਾ ਹੀ ਵੱਡਾ ਤੇ ਮਹਾਨ ਹੈ। ਸੋਹੰ ਸਰੂਪ ਹੋਇਆ ਤੇ ਪਰਮਾਤਮਾ ਸਾਡੇ ਆਤਮਾ ਨੂੰ ਗੰਢ ਪਾਇਆ ਤੇ ਸੁਖਮਨਾ ਟੇਢੀ ਬੰਦ ਦੀ ਲੋੜ ਨਹੀਂ ਪਈ। ਜੇ ਉਹ ਸਾਡੀ ਆਤਮ ਸੇਜਾ ਤੇ ਨਾ ਆ ਕੇ ਸੌਂਦਾ ਤੇ ਬਾਕੀ ਚੀਜ਼ਾਂ ਤੇ ਆਪੇ ਹਿੱਲ ਗਏ। ਰਸਤਾ ਉਹਨੇ ਕਿਹਾ ਮੈਂ ਤੋੜ ਕੇ ਤੇ ਸਿੱਧਾ ਰਾਹ ਖੋਲਤਾ ਹੈ। ਇਹ ਇੱਕ ਜਿਹਨੂੰ ਸਾਰੀ ਦੁਨੀਆ ਜੱਪ ਗਈ ਇਹ ਕੰਮ ਨੂੰ, ਉਹਨੇ ਸਿੱਧਾ ਡਾਇਰੈਕਟ ਕਨੈਕਸ਼ਨ ਕੀਤਾ। ਸ਼ਬਦ ਜਿਹੜਾ ਇਹ ਕਨੈਕਸ਼ਨ ਹੈ, ਸੋਹੰ ਸ਼ਬਦ ਤੂੰ ਮੇਰਾ ਮੈਂ ਤੇਰਾ ਦਾ ਭਾਵ ਕੀ ਆ ਕਿ ਕਨੈਕਟ ਕਰਦਾ ਸਾਨੂੰ, ਸਾਡੇ ਸੁਰਤ ਨੂੰ। ਮਹਾਰਾਜ ਜੀ ਇੱਕ ਤੇ ਨਿਆ ਸਤਨਾਮ ਨਾਮ ਵਣਜਾਰਾ। ਸਤਨਾਮ ਨਾਮ ਕੀ ਆ?